ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਚਵਰ ਛਤਰ ਤੱਕ ਦੇ ਮਾਲਕ ਸਤਿਗੁਰ ਸੱਚੇ ਪਾਤਸ਼ਾਹ ਜੀ, ਅੰਤਰਜਾਮੀ ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰ ਸੱਚੇ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਖਾਲਸਾ ਜੀ ਸਭ ਤਰ੍ਹਾਂ ਦੇ ਸੁੱਖ ਹਨ। ਜਿਹੜੀਆਂ ਵੀ ਸੰਗਤਾਂ ਖਾਲਸਾ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਗੁਰਬਾਣੀ ਦੇ ਜਾਪ ਕਰਦੀਆਂ, ਨਾਮ ਜਪਦੀਆਂ, ਗੁਰਬਾਣੀ ਦਾ ਅਭਿਆਸ ਕਰਦੀਆਂ ਨੇ ਖਾਲਸਾ ਜੀ, ਉਹਨਾਂ ਤੇ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਏ। ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਆਪਣੇ ਦਰ ਤੋਂ ਝੋਲੀਆਂ ਖੁਸ਼ੀਆਂ ਦੀਆਂ ਭਰ ਕੇ ਭੇਜਦੇ ਨੇ। ਜੇਕਰ ਖਾਲਸਾ ਜੀ ਤੁਹਾਡਾ ਮਨ ਗੁਰਬਾਣੀ ਦਾ ਜਾਪ ਕਰਨ ਨੂੰ ਕਰੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਬੈਠ ਕੇ ਤੁਹਾਡਾ ਬਾਣੀ ਦਾ ਅਭਿਆਸ ਕਰਨ ਦਾ ਮਨ ਕਰੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਬੈਠੇ ਚੱਲ ਰਹੇ ਸ਼ਬਦ ਨੂੰ ਸੁਣਨ ਦਾ ਮਨ ਕਰੇ, ਤਾਂ ਖਾਲਸਾ ਜੀ ਤੁਸੀਂ ਸਮਝ ਲਓ ਕਿ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਬਣੀ ਹੋਈ ਏ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੋਂ ਬਿਨਾਂ ਤਾਂ ਖਾਲਸਾ ਜੀ ਆਪਾਂ ਇੱਕ ਜਪਜੀ ਸਾਹਿਬ ਦਾ ਪਾਠ ਵੀ ਨਹੀਂ ਕਰ ਸਕਦੇ। ਇੰਨੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਆਪਣੇ ਤੇ ਕਿਰਪਾ ਹੁੰਦੀ ਏ ਜਦੋਂ ਆਪਾਂ ਇੰਨਾ ਗੁਰਬਾਣੀ ਦੇ ਨਾਲ ਜੁੜਦੇ ਆ। ਅੱਜ ਦੇ ਸਮੇਂ ਦੇ ਵਿੱਚ ਖਾਲਸਾ ਜੀ ਕਲਯੁਗ ਦੇ ਟਾਈਮ ਦੇ ਵਿੱਚ ਚੰਗੀ ਸੰਗਤ ਕਰਨੀ ਬਹੁਤ ਮੁਸ਼ਕਲ ਏ। ਜਿਹੜਾ ਵੀ ਵੀਰ ਭੈਣ ਗੁਰਬਾਣੀ ਦੇ ਇਸ ਤਰ੍ਹਾਂ ਨਾਲ ਜੁੜਦਾ ਏ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਬੈਠ ਕੇ ਗੁਰਬਾਣੀ ਦਾ ਅਭਿਆਸ ਕਰਦਾ ਏ, ਗੁਰਬਾਣੀ ਦਾ ਜਾਪ ਕਰਦਾ ਏ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਇੱਕ ਤਾਂ ਉਹਨੂੰ ਚੰਗੀ ਸੰਗਤ ਮਿਲ ਜਾਂਦੀ ਏ, ਚੰਗੀ ਸੰਗਤ ਹੋ ਜਾਂਦੀ ਏ, ਦੂਸਰਾ ਉਸ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬਣੀ ਰਹਿੰਦੀ ਏ। ਅੱਜ ਦੇ ਸਮੇਂ ਦੇ ਵਿੱਚ ਤਾਂ ਖਾਲਸਾ ਜੀ ਕੋਈ ਟਾਵਾਂ ਹੀ ਮਿਲਦਾ ਜਿਸ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਏ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਏ। ਕਿਉਂਕਿ ਖਾਲਸਾ ਜੀ ਜਿਹੜੇ ਵੀਰ ਭੈਣ ਅੱਜ ਦੇ ਟਾਈਮ ਦੇ ਵਿੱਚ, ਕਲਯੁਗ ਦੇ ਟਾਈਮ ਦੇ ਵਿੱਚ ਵੀ ਹਰ ਰੋਜ਼ ਸਵੇਰੇ ਉੱਠ ਕੇ ਜਾਪ ਕਰਦੇ ਆ, ਜਦੋਂ ਵੀ ਫ੍ਰੀ ਟਾਈਮ ਮਿਲਦਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਜਾਪ ਕਰਦੇ ਆ, ਉਹਨਾਂ ਤੇ ਖਾਲਸਾ ਜੀ ਪਰਮਾਤਮਾ ਦੀ ਬਹੁਤ ਕਿਰਪਾ ਹੁੰਦੀ ਹੈ।
ਇਸੇ ਤਰ੍ਹਾਂ ਖਾਲਸਾ ਜੀ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਜੇਕਰ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਤੁਸੀਂ ਦੇਖਿਆ ਕਰੋ ਕਿ ਪਹਿਲਾਂ ਦੇ ਨਾਲੋਂ ਬਹੁਤ ਸੰਗਤ ਘਟ ਚੁੱਕੀ ਏ, ਕਿਉਂਕਿ ਅੰਮ੍ਰਿਤ ਵੇਲੇ ਉੱਠਣ ਦਾ ਆਲਸ ਬਹੁਤ ਜ਼ਿਆਦਾ, ਜੋ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਕਰਕੇ ਰਾਤ ਦੇ ਸਮੇਂ ਲੇਟ ਸੌਣਾ ਤੇ ਸਵੇਰ ਦੇ ਸਮੇਂ ਲੇਟ ਉੱਠਣਾ, ਜਿਸ ਕਰਕੇ ਆਪਾਂ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਜਾਣ ਤੋਂ ਵੀ ਰਹਿ ਜਾਂਦੇ ਹਾਂ। ਜੇਕਰ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਤੁਸੀਂ ਦੇਖਿਆ ਕਰੋ ਖਾਲਸਾ ਜੀ ਕਿ ਪਹਿਲਾਂ ਤੋਂ ਨਾਲੋਂ ਸੰਗਤ ਬਹੁਤ ਜ਼ਿਆਦਾ ਘਟ ਚੁੱਕੀ ਏ। ਪਹਿਲਾਂ ਬਹੁਤ ਸੰਗਤ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਆਪਣੀ ਹਾਜ਼ਰੀ ਲਗਾਉਣ ਤੇ ਸੇਵਾ ਕਰਨ ਜਾਂਦੀ ਹੁੰਦੀ ਸੀ, ਪਰ ਹੁਣ ਖਾਲਸਾ ਜੀ ਕੋਈ ਕੋਈ ਭੈਣ ਭਰਾ ਹੀ ਸਵੇਰੇ ਅੰਮ੍ਰਿਤ ਵੇਲੇ ਨੂੰ ਗੁਰਦੁਆਰਾ ਸਾਹਿਬ ਕਿਤੇ ਮਿਲਦਾ ਏ। ਤੁਸੀਂ ਇਹ ਗੱਲ ਨੂੰ ਜ਼ਰੂਰ ਨੋਟ ਕਰਿਓ। ਤੇ ਜੋ ਭੈਣ ਭਰਾ ਸਵੇਰੇ ਅੰਮ੍ਰਿਤ ਵੇਲੇ ਜਾਂਦੇ ਨੇ, ਉਹਨਾਂ ਤੇ ਖਾਲਸਾ ਜੀ ਪਰਮਾਤਮਾ ਦੀ ਕਿਰਪਾ ਹੁੰਦੀ ਏ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਉਹਨਾਂ ਤੇ ਕਿਰਪਾ ਹੁੰਦੀ ਹੈ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਦੇ ਨੇ, ਪਾਠ ਕਰਦੇ ਨੇ, ਨਿਤਨੇਮ ਕਰਦੇ ਨੇ, ਫਿਰ ਗੁਰਦੁਆਰਾ ਸਾਹਿਬ ਜਾਂਦੇ ਨੇ। ਖਾਲਸਾ ਜੀ, ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਹੁਤ ਤਰ੍ਹਾਂ ਦੀ ਰਚਨਾ ਕੀਤੀ ਹੋਈ ਹੈ ਸੰਸਾਰ ਦੇ ਉੱਤੇ, ਪਰ ਖਾਲਸਾ ਜੀ ਜੀਵ ਆਪਣੀ ਕਰਮਾਂ ਦੇ ਅਨੁਸਾਰ ਹਰ ਇੱਕ ਚੀਜ਼ ਪ੍ਰਾਪਤ ਕਰ ਰਹੇ ਨੇ, ਕਿਉਂਕਿ ਖਾਲਸਾ ਜੀ ਜੋ ਕਰਮ ਆਪਾਂ ਕਰਦੇ ਹਾਂ ਉਸ ਦੇ ਹਿਸਾਬ ਦੇ ਨਾਲ ਹੀ ਆਪਾਂ ਨੂੰ ਸਭ ਲੈਣੇ ਦੇਣੇ ਕਰਨੇ ਪੈਂਦੇ ਨੇ। ਜੇਕਰ ਆਪਾਂ ਮਾੜੇ ਕਰਮ ਕਰਾਂਗੇ ਤਾਂ ਸਮਾਂ ਆਉਣ ਤੇ ਆਪਣੇ ਨਾਲ ਮਾੜਾ ਹੀ ਹੋਵੇਗਾ, ਜੇ ਚੰਗੇ ਕਰਾਂਗੇ ਤੇ ਚੰਗਾ ਹੋਵੇਗਾ। ਜੋ ਬੀਜਾਂਗੇ ਉਹੀ ਖਾਵਾਂਗੇ ਖਾਲਸਾ ਜੀ। ਕਿਉਂਕਿ ਖਾਲਸਾ ਜੀ ਕਈ ਵਾਰ ਆਪਣੇ ਮਨ ਦੇ ਵਿੱਚ ਵਿਚਾਰ ਆਉਂਦਾ ਹੈ ਕਿ ਫਲਾਣੇ ਬੰਦੇ ਨੂੰ ਇਹ ਚੀਜ਼ ਮਿਲ ਗਈ ਤੇ ਮੈਨੂੰ ਮਿਲੀ ਨਹੀਂ, ਤੇ ਮੇਰੇ ਨਾਲ ਰੱਬ ਫਰਕ ਕਰ ਰਿਹਾ ਹੈ। ਤਾਂ ਖਾਲਸਾ ਜੀ ਇਸ ਗੱਲ ਦੇ ਪਿੱਛੇ ਰੱਬ ਕੋਈ ਫਰਕ ਨਹੀਂ ਕਰਦਾ ਕਿਸੇ ਦੇ ਨਾਲ ਵੀ। ਜੋ ਕੁਝ ਆਪਾਂ ਨੂੰ ਮਿਲਦਾ ਏ ਉਹ ਆਪਣੇ ਕਰਮਾਂ ਦਾ ਮਿਲਦਾ ਏ, ਤੇ ਜੋ ਸਾਹਮਣੇ ਵਾਲੇ ਪਰਸਨ ਨੂੰ ਮਿਲਦਾ ਉਹ ਉਸਦੇ ਕਰਮਾਂ ਦਾ ਮਿਲਦਾ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਉਹ ਕਿਹੜੀਆਂ ਨਿਸ਼ਾਨੀਆਂ ਨੇ ਜਿਨ੍ਹਾਂ ਤੋਂ ਤੁਹਾਨੂੰ ਪਤਾ ਲੱਗ ਸਕੇ ਕਿ ਤੁਹਾਡੇ ਤੇ ਮਾੜੀਆਂ ਰੂਹਾਂ ਦਾ ਅਸਰ ਏ। ਕਾਲੇ ਇਲਮ ਤੇ ਤੰਤਰ ਦੀਆਂ ਉਹ ਕਿਹੜੀਆਂ ਨਿਸ਼ਾਨੀਆਂ ਹੁੰਦੀਆਂ ਨੇ ਜਿਨ੍ਹਾਂ ਤੋਂ ਆਪਾਂ ਨੂੰ ਪਤਾ ਲੱਗ ਸਕੇ ਕਿ ਆਪਣੇ ਤੇ ਕਿਸੇ ਦਾ ਕੀਤਾ ਕਰਾਇਆ ਜਾਂ ਮਾੜੀਆਂ ਰੂਹਾਂ ਦਾ ਸਾਇਆ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਇਸੇ ਤਰ੍ਹਾਂ ਖਾਲਸਾ ਜੀ, ਆਪਣੇ ਘਰ ਦੇ ਵਿੱਚ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੂੰ ਕੰਮਾਂ ਕਾਰਾਂ ਤੋਂ ਪਿੱਛੇ ਖਿੱਚਦੀਆਂ ਨੇ। ਉਹਨਾਂ ਦੀਆਂ ਕੁਝ ਕੁ ਨਿਸ਼ਾਨੀਆਂ ਹੁੰਦੀਆਂ ਨੇ ਖਾਲਸਾ ਜੀ। ਉਹ ਨਿਸ਼ਾਨੀਆਂ ਦੇ ਬਾਰੇ ਅੱਜ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਲੱਗੇ ਹਾਂ। ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਆ ਕਰੋ। ਨਿਸ਼ਾਨੀਆਂ ਦੀ ਵਿਚਾਰ ਅੱਜ ਇਸ ਲਈ ਸਾਂਝੇ ਕਰਨ ਲੱਗੇ ਹਾਂ ਤਾਂ ਕਿ ਖਾਲਸਾ ਜੀ, ਜਦੋਂ ਆਪਾਂ ਨੂੰ ਇਹ ਨਿਸ਼ਾਨੀਆਂ ਮਿਲਣ ਤਾਂ ਆਪਾਂ ਆਪਣਾ ਬਚਾਅ ਕਰ ਸਕੀਏ, ਆਪਣਾ ਧਿਆਨ ਰੱਖ ਸਕੀਏ। ਤੇ ਖਾਲਸਾ ਜੀ, ਕਈ ਭੈਣ ਭਰਾਵਾਂ ਨੂੰ ਤਾਂ ਇਹਨਾਂ ਦੇ ਬਾਰੇ ਪਤਾ ਹੀ ਨਹੀਂ ਲੱਗਦਾ। ਜਦੋਂ ਉਹ ਪਾਠ ਵੀ ਕਰ ਰਹੇ ਹੁੰਦੇ ਨੇ ਤੇ ਉਹਨਾਂ ਦੇ ਘਰ ਦੇ ਵਿੱਚ ਸਭ ਪ੍ਰੋਬਲਮ ਰਹਿੰਦੀਆਂ ਨੇ, ਕੁਝ ਵੀ ਠੀਕ ਨਹੀਂ ਰਹਿੰਦਾ। ਫਿਰ ਉਹਨਾਂ ਦੇ ਮਨ ਦੇ ਵਿੱਚ ਆਉਂਦਾ ਹੈ ਕਿ ਜੇਕਰ ਅਸੀਂ ਪਾਠ ਵੀ ਕਰਦੇ ਹਾਂ, ਸੇਵਾ ਸਿਮਰਨ ਵੀ ਕਰਦੇ ਹਾਂ, ਪਰ ਫਿਰ ਵੀ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਰਹਿੰਦੀ ਏ, ਸਾਡੇ ਘਰ ਦੇ ਕਾਰੋਬਾਰ ਸਿੱਧ ਨਹੀਂ ਹੁੰਦੇ, ਸਾਡਾ ਕੋਈ ਵੀ ਕੰਮ ਨਹੀਂ ਬਣ ਰਿਹਾ। ਜਦੋਂ ਵੀ ਖਾਲਸਾ ਜੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਬਹੁਤ ਜ਼ਿਆਦਾ ਹੋਵੇ ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਘਰ ਦੇ ਵਿੱਚ ਭੂਤ ਪ੍ਰੇਤਾਂ ਦਾ ਕੋਈ ਸਾਇਆ ਏ। ਕਿਉਂਕਿ ਖਾਲਸਾ ਜੀ, ਇਹ ਵੀ ਜੋ ਚੀਜ਼ਾਂ ਹੁੰਦੀਆਂ ਨੇ ਆਪਣੀ ਕਰਮਾਂ ਦੇ ਮੁਤਾਬਕ ਹੀ ਹੁੰਦੀਆਂ ਨੇ। ਜੋ ਆਪਾਂ ਕਰਮ ਕੀਤੇ ਹੁੰਦੇ ਨੇ ਉਹਨਾਂ ਦਾ ਹੀ ਆਪਾਂ ਨੂੰ ਭੁਗਤਣਾ ਪੈਂਦਾ ਏ। ਇਹਦੇ ਵਿੱਚ ਵੀ ਆਪਾਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇਗੇ ਕਿ ਸਾਡੇ ਘਰ ਦੇ ਉੱਪਰ ਕਿਸੇ ਦਾ ਕੀਤਾ ਕਰਾਇਆ ਏ ਜਾਂ ਸਾਡੇ ਘਰ ਦੇ ਉੱਪਰ ਕਿਸੇ ਨੇ ਕੁਝ ਕਰ ਦਿੱਤਾ ਏ ਜਾਂ ਸਾਡੇ ਘਰ ਦੇ ਵਿੱਚ ਮਾੜੀਆਂ ਰੂਹਾਂ ਦਾ ਸਾਇਆ। ਇਹ ਵੀ ਆਪਣੇ ਕਰਮਾਂ ਦਾ ਹੀ ਖੇਲ ਏ ਖਾਲਸਾ ਜੀ। ਸਭ ਤੋਂ ਪਹਿਲੀ ਖਾਲਸਾ ਜੀ ਵੱਡੀ ਨਿਸ਼ਾਨੀ ਕਿਹੜੀ ਹੁੰਦੀ ਏ ਜਿਸ ਤੋਂ ਆਪਾਂ ਨੂੰ ਪਤਾ ਲੱਗ ਸਕੇ ਕਿ ਆਪਣੇ ਤੇ ਕਾਲੇ ਇਲਮ ਦਾ ਕੀਤਾ ਕਰਾਇਆ ਜਾਂ ਕੋਈ ਤੰਤਰ ਮੰਤਰ ਦਾ ਕੀਤਾ ਕਰਾਇਆ ਏ? ਜਾਂ ਜਿਵੇਂ ਅਕਸਰ ਹੀ ਖਾਲਸਾ ਜੀ ਆਪਾਂ ਨੂੰ ਇਸ ਤਰ੍ਹਾਂ ਲੱਗੇ ਕਿ ਆਪਾਂ ਨੂੰ ਕਿਸੇ ਨੇ ਚੀਜ਼ ਦੇ ਵਿੱਚ ਮਿਲਾ ਕੇ ਕੁਝ ਖਵਾ ਦਿੱਤਾ ਹੈ। ਮੇਰੇ ਕਹਿਣ ਦਾ ਭਾਵ ਕਿ ਕਿਸੇ ਦਾ ਕੀਤਾ ਕਰਾਇਆ, ਜੋ ਆਮ ਜਿਵੇਂ ਆਪਾਂ ਕਿਸੇ ਦੇ ਘਰ ਜਾਂਦੇ ਹਾਂ, ਉਹ ਆਪਾਂ ਨੂੰ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਮਿਲਾ ਕੇ ਕੁਝ ਨਾ ਕੁਝ ਖਵਾ ਦੇਣ, ਕੋਈ ਟੂਣਾ ਕਰ ਦੇਣ। ਜਦੋਂ ਇਸ ਤਰ੍ਹਾਂ ਖਾਲਸਾ ਜੀ ਹੁੰਦਾ ਹੈ ਤਾਂ ਤੁਸੀਂ ਜਿਵੇਂ ਤੁਹਾਨੂੰ ਇਹ ਨਿਸ਼ਾਨੀ ਕਿਹੜੀ ਹੁੰਦੀ ਹੈ, ਜੇ ਤੁਹਾਡੇ ਤੇ ਇਹਨਾਂ ਚੀਜ਼ਾਂ ਦਾ ਕੁਝ ਕੀਤਾ ਕਰਾਇਆ ਏ ਤਾਂ ਉਸ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੁੰਦੀ ਏ ਖਾਲਸਾ ਜੀ ਕਿ ਤੁਹਾਡਾ ਮਰਨ ਨੂੰ ਜੀ ਕਰਦਾ ਹੈ। ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਆ ਕਿ ਮੈਂ ਆਤਮ ਹੱਤਿਆ ਕਰ ਦਵਾਂ, ਮੈਂ ਆਪਣੇ ਆਪ ਨੂੰ ਖਤਮ ਕਰਾਂ। ਸੋ ਜੇ ਇਸ ਤਰ੍ਹਾਂ ਦੇ ਤੁਹਾਨੂੰ ਖਿਆਲ ਆਉਣ ਖਾਲਸਾ ਜੀ ਸੋ ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਵਿਚਾਰ ਆਉਣ ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਤੇ ਕਿਸੇ ਕਾਲੇ ਇਲਮ ਜਾਂ ਤੰਤਰ ਦਾ ਕੀਤਾ ਕਰਾਇਆ ਹੈ। ਪਰ ਖਾਲਸਾ ਜੀ, ਜਿਹੜੇ ਵੀ ਵੀਰ ਭੈਣ ਗੁਰਬਾਣੀ ਦੇ ਨਾਲ ਜੁੜੇ ਹੋਏ ਆ, ਗੁਰਬਾਣੀ ਦਾ ਅਭਿਆਸ ਕਰਦੇ ਆ, ਉਹ ਖਾਲਸਾ ਜੀ ਹਮੇਸ਼ਾ ਗੁਰੂ ਦੀਆਂ ਗੱਲਾਂ ਹੀ ਕਰਨਗੇ। ਉਹਨਾਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਖਿਆਲ ਨਹੀਂ ਆਉਂਦੇ। ਉਹਨਾਂ ਦਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਹੀ ਪ੍ਰੇਮ ਤੇ ਸ਼ਰਧਾ ਭਾਵਨਾ ਬਣੀ ਹੁੰਦੀ ਏ। ਉਹਨਾਂ ਦੇ ਮਨ ਦੇ ਵਿੱਚ ਚਾਹ ਕੇ ਵੀ ਇਸ ਤਰ੍ਹਾਂ ਦੇ ਖਿਆਲ ਨਹੀਂ ਆਉਂਦੇ। ਇਹ ਉਹਨਾਂ ਭੈਣ ਭਰਾਵਾਂ ਦੇ ਨਾਲ ਕਈ ਵਾਰ ਹਾਦਸੇ ਵਾਪਰਦੇ ਨੇ ਜਿਹੜੇ ਕਦੇ ਵੀ ਜਿਨ੍ਹਾਂ ਨੇ ਪਾਠ ਨਹੀਂ ਕੀਤਾ ਹੁੰਦਾ, ਨਾ ਹੀ ਗੁਰਬਾਣੀ ਦੇ ਜਾਪ ਕਦੇ ਵੀ ਨਹੀਂ ਕੀਤੇ ਹੁੰਦੇ, ਨਾ ਹੀ ਗੁਰਦੁਆਰਾ ਸਾਹਿਬ ਜਾਂਦੇ ਨੇ। ਉਹਨਾਂ ਦੇ ਮਨ ਦੇ ਵਿੱਚ ਜਦੋਂ ਇਹ ਮਾੜੇ ਖਿਆਲ ਆਉਂਦੇ ਆ, ਜਦੋਂ ਕੋਈ ਫੁਰਨਾ ਬਣਦਾ ਆਪਣੇ ਮਨ ਦੇ ਵਿੱਚ ਕਿ ਮੈਂ ਇਸ ਤਰ੍ਹਾਂ ਕਰ ਲਾਂ ਜਾਂ ਮੈਂ ਕਿਤੋਂ ਛਾਲ ਮਾਰ ਦਿਆਂ ਜਾਂ ਮੈਂ ਕਿਸ ਤਰ੍ਹਾਂ ਵੀ ਕਰਕੇ ਆਪਣੇ ਆਪ ਨੂੰ ਮਾਰਨ ਦੀ ਕੋਸ਼ਿਸ਼ ਕਰਨੀ, ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰਨੀ, ਉਦੋਂ ਤੁਹਾਡੇ ਤੇ ਖਾਲਸਾ ਜੀ ਹਮੇਸ਼ਾ ਹੀ ਤੁਸੀਂ ਇਹ ਸਮਝ ਕੇ ਸੋਚ ਕੇ ਚੱਲੋ ਕਿ ਤੁਹਾਡੇ ਤੇ ਮਾੜੀਆਂ ਰੂਹਾਂ ਦਾ ਸਾਇਆ ਹੁੰਦਾ ਏ, ਉਹੀ ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਖਿਆਲ ਪੈਦਾ ਕਰਦੀਆਂ ਨੇ। ਉਹ ਇਸ ਤਰ੍ਹਾਂ ਦੇ ਖਿਆਲ ਕਿਉਂ ਪੈਦਾ ਕਰਦੀਆਂ ਖਾਲਸਾ ਜੀ? ਕਿਉਂਕਿ ਉਹਨਾਂ ਨੂੰ ਇਹ ਹੁੰਦਾ ਏ ਕਿ ਕਿਸੇ ਨਾ ਕਿਸੇ ਤਰੀਕੇ ਅਸੀਂ ਇਸ ਬੰਦੇ ਨੂੰ ਵੀ ਆਪਣੇ ਨਾਲ ਮਿਲਾ ਲਈਏ। ਇਸ ਕਰਕੇ ਤੁਹਾਡੇ ਮਨ ਦੇ ਵਿੱਚ ਜਦੋਂ ਵੀ ਇਸ ਤਰ੍ਹਾਂ ਦੇ ਖਿਆਲ ਬਣਦੇ ਆ, ਉਹ ਮਾੜੀਆਂ ਰੂਹਾਂ ਹੀ ਬਣਾਉਂਦੀਆਂ ਨੇ। ਤੁਸੀਂ ਸਭ ਤੋਂ ਵੱਡਾ ਸੰਕੇਤ ਤਾਂ ਇਹ ਖਾਲਸਾ ਜੀ, ਜੇਕਰ ਤੁਹਾਨੂੰ ਇਹ ਤੁਹਾਡੇ ਮਨ ਦੇ ਵਿੱਚ ਖਿਆਲ ਆਉਂਦੇ ਆ ਤੇ ਤੁਸੀਂ ਸਮਝ ਲਓ ਤੁਹਾਡੇ ਤੇ ਕਾਲੇ ਇਲਮ ਤੇ ਤੰਤਰ ਦਾ ਕੋਈ ਕੀਤਾ ਕਰਾਇਆ ਹੈ। ਇਹ ਨਿਸ਼ਾਨੀ ਤੋਂ ਤੁਸੀਂ ਖਾਲਸਾ ਜੀ ਸਮਝ ਸਕਦੇ ਹੋ। ਪਰ ਤੁਸੀਂ ਖਾਲਸਾ ਜੀ ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ, ਆਪਣੇ ਆਪ ਨੂੰ ਨੁਕਸਾਨ ਨਹੀਂ ਪਹੁੰਚਾਉਣਾ। ਜੇ ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਖਿਆਲ ਬਣਨ ਵੀ ਤਾਂ ਤੁਸੀਂ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕਰ ਦਿਆ ਕਰੋ, ਪਾਠ ਕਰਨਾ ਸ਼ੁਰੂ ਕਰ ਦਿਆ ਕਰੋ, ਆਪਣਾ ਧਿਆਨ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨਾਲ ਜੋੜਿਆ ਕਰੋ, ਪਰ ਕਦੇ ਵੀ ਆਪਣੇ ਆਪ ਨੂੰ ਨੁਕਸਾਨ ਨਹੀਂ ਪਹੁੰਚਾਉਣਾ। ਸੋ ਇਸੇ ਤਰ੍ਹਾਂ ਖਾਲਸਾ ਜੀ, ਹੁਣ ਆਪਾਂ ਦੂਸਰੀ ਨਿਸ਼ਾਨੀ ਦੀ ਗੱਲ ਕਰਦੇ ਹਾਂ, ਵਿਚਾਰ ਸਾਂਝੇ ਕਰਦੇ ਹਾਂ ਕਿ ਉਹ ਕਿਹੜੀ ਨਿਸ਼ਾਨੀ ਏ ਜਿਨ੍ਹਾਂ ਤੋਂ ਸਾਨੂੰ ਪਤਾ ਲੱਗਦਾ ਏ ਕਿ ਸਾਡੇ ਤੇ ਕਾਲੇ ਇਲਮ ਤੇ ਤੰਤਰ ਦਾ ਕੀਤਾ ਕਰਾਇਆ ਹੈ। ਖਾਲਸਾ ਜੀ, ਜੇਕਰ ਤੁਹਾਡੇ ਉੱਪਰੋਂ ਮੋਢੇ ਤੇ ਗੋਡਿਆਂ ਤੋਂ ਨੀਚੇ ਤੁਹਾਡੇ ਜੋ ਲੱਤਾਂ ਦੀਆਂ ਪਿੰਜਣੀਆਂ ਨੇ ਉਹ ਦਰਦ ਕਰਨ, ਮੇਰੇ ਕਹਿਣ ਦਾ ਭਾਵ ਕਿ ਤੁਹਾਡੀਆਂ ਲੱਤਾਂ ਬਹੁਤ ਜ਼ਿਆਦੀਆਂ ਦਰਦ ਕਰਦੀਆਂ ਨੇ, ਤਾਂ ਖਾਲਸਾ ਜੀ ਇੱਕ ਵਾਰ ਇੱਕ ਭਾਈ ਸਾਹਿਬ ਸਨ, ਉਹ ਕੀਰਤਨ ਕਰਕੇ ਤੇ ਆ ਰਹੇ ਸਨ, ਪਰ ਉਹਨਾਂ ਦੇ ਜੋ ਮੋਢੇ ਤੇ ਇਸ ਤਰ੍ਹਾਂ ਪਿੰਜਣੀਆਂ ਲੱਤਾਂ ਦੀਆਂ ਬਹੁਤ ਦਰਦ ਕਰਦੀਆਂ ਸਨ। ਉਹ ਸੰਤ ਮਹਾਂਪੁਰਸ਼ਾਂ ਕੋਲ ਗਏ, ਉੱਥੇ ਜਾ ਕੇ ਕਹਿਣ ਲੱਗੇ ਕਿ ਬਾਬਾ ਜੀ, ਬੈਠ ਕੇ ਕੀਰਤਨ ਵੀ ਨਹੀਂ ਹੁੰਦਾਗਾ, ਲੱਤਾਂ ਬਹੁਤ ਦਰਦ ਕਰਦੀਆਂ ਨੇ, ਮੋਢੇ ਬਹੁਤ ਦਰਦ ਕਰਦੇ ਨੇ। ਤਾਂ ਖਾਲਸਾ ਜੀ, ਉਹ ਸੰਤ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਜਾ ਕੇ ਦਵਾਈ ਲਓ, ਕੋਈ ਟੈਸਟ ਕਰਵਾਓ। ਤੇ ਉਹਨਾਂ ਨੇ ਕਾਫੀ ਜ਼ਿਆਦੀਆਂ ਦਵਾਈਆਂ ਵੀ ਲੈ ਲਈਆਂ ਸੀ, ਟੈਸਟ ਵੀ ਕਰਵਾ ਲਏ ਸੀ, ਪਰ ਉਹਨਾਂ ਦੇ ਟੈਸਟਾਂ ਦੇ ਵਿੱਚ ਕੁਝ ਨਹੀਂ ਆਇਆ। ਉਹਨਾਂ ਨੇ ਸੰਤ ਮਹਾਂਪੁਰਸ਼ਾਂ ਨੂੰ ਇਸੇ ਤਰ੍ਹਾਂ ਦੱਸਿਆ ਤੇ ਉਹਨਾਂ ਨੇ ਜੋ ਸੰਤ ਮਹਾਂਪੁਰਸ਼ ਸਨ, ਉਹਨਾਂ ਨੇ ਖਾਲਸਾ ਜੀ ਆਪਣੀਆਂ ਅੱਖਾਂ ਬੰਦ ਕਰਕੇ ਦੇਖਿਆ ਤੇ ਉਹਨਾਂ ਨੇ ਪੁੱਛਿਆ ਕਿ ਤੁਸੀਂ ਜਿੱਥੇ ਕੀਰਤਨ ਕਰਕੇ ਆਏ ਹੋ ਨਾ, ਤੇ ਉੱਥੋਂ ਤੁਹਾਡੇ ਮਗਰ ਕਾਲੇ ਇਲਮ ਦਾ ਸਾਇਆ ਕੋਈ ਲੱਗਾ ਹੋਇਆ? ਤੇ ਜਦੋਂ ਖਾਲਸਾ ਜੀ ਉਹ ਸੰਤ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹਨਾਂ ਦੇ ਮਗਰ ਕਿਉਂ ਲੱਗੇ ਹੋਏ ਹੋ, ਕੀ ਕਾਰਨ ਹੈ? ਤਾਂ ਉਹਨਾਂ ਨੇ ਅੱਗੋਂ ਇਹੀ ਕਿਹਾ, ਅਸੀਂ ਇੱਕ ਫਨ ਦੇ ਤੌਰ ਤੇ ਇਸ ਤਰ੍ਹਾਂ ਕਰਦੇ ਹਾਂ। ਕਿਉਂਕਿ ਸੰਤ ਮਹਾਂਪੁਰਸ਼ਾਂ ਨੇ ਖਾਲਸਾ ਜੀ ਉਹਨਾਂ ਤੋਂ ਪੁੱਛਿਆ ਵੀ ਕਿਉਂ ਲੱਤਾਂ ਮਾਰਦੇ ਹੋ ਮੋਢਿਆਂ ਤੇ ਲੱਤਾਂ ਤੇ, ਵੀ ਕਿਉਂ ਇਹਨੂੰ ਤੰਗ ਪਰੇਸ਼ਾਨ ਕਰ ਰਹੇ ਹੋ, ਕਿਉਂ ਇਹਦੇ ਮਗਰ ਲੱਗੇ ਹੋ? ਤਾਂ ਉਹਨਾਂ ਦਾ ਸਿਰਫ ਇਹੀ ਕਹਿਣਾ ਸੀ ਕਿ ਸਾਨੂੰ ਚੰਗਾ ਲੱਗਦਾ ਇਸ ਲਈ। ਹੁਣ ਇਸ ਚੀਜ਼ ਨੂੰ ਸੁਣ ਕੇ ਖਾਲਸਾ ਜੀ, ਇਸ ਗੱਲ ਨੂੰ ਸੁਣ ਕੇ ਕਈ ਭੈਣ ਭਰਾ ਇਹ ਵੀ ਸੋਚਣਗੇ ਕਿ ਇਹ ਵਹਿਮ ਭਰਮ ਏ। ਤਾਂ ਖਾਲਸਾ ਜੀ, ਵਹਿਮ ਭਰਮ ਕਈ ਵਾਰ ਨਹੀਂ ਵੀ ਹੁੰਦੇ, ਵਹਿਮ ਭਰਮ ਸਮਝ ਕੇ ਆਪਾਂ ਇਹਨਾਂ ਨੂੰ ਇਗਨੋਰ ਕਰ ਦਿੰਦੇ ਹਾਂ, ਜਿਸ ਦੇ ਕਰਕੇ ਆਪਾਂ ਨੂੰ ਅੱਗੇ ਜਾ ਕੇ ਕਾਫੀ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਖਾਲਸਾ ਜੀ, ਤੀਸਰੀ ਨਿਸ਼ਾਨੀ ਇਹ ਹੁੰਦੀ ਹੈ, ਜਦੋਂ ਤੁਹਾਨੂੰ ਰਾਤ ਨੂੰ ਸੌਣ ਦੇ ਸਮੇਂ ਕਈ ਵਾਰ ਭਾਰ ਪੈਂਦਾ ਏ, ਤੇ ਜਿਨ੍ਹਾਂ ਦੇ ਤਾਂ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੁੰਦੀ ਏ, ਘਰ ਦੇ ਵਿੱਚ ਜੋਤ ਜਗਦੀ ਏ, ਗੁਰਬਾਣੀ ਦੇ ਜਾਪ ਹੁੰਦੇ ਨੇ, ਉਹਨਾਂ ਦੇ ਲਾਗੇ ਤਾਂ ਹਮੇਸ਼ਾ ਸ਼ਹੀਦਾਂ ਸਿੰਘਾਂ ਦਾ ਪਹਿਰਾ ਰਹਿੰਦਾ ਏ ਤੇ ਸ਼ਹੀਦ ਸਿੰਘ ਮਾੜੀਆਂ ਰੂਹਾਂ ਨੂੰ ਭਜਾ ਦਿੰਦੇ ਨੇ, ਨੇੜੇ ਨਹੀਂ ਲੱਗਣ ਦਿੰਦੇ। ਤੇ ਜਿਨ੍ਹਾਂ ਦੇ ਘਰ ਦੇ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਹੀਂ ਹੁੰਦੀ, ਉਹਨਾਂ ਨੂੰ ਜਦੋਂ ਰਾਤ ਦੇ ਸਮੇਂ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਏ, ਤਾਂ ਉਸ ਤੋਂ ਤੁਸੀਂ ਸਮਝ ਲਓ ਕਿ ਤੁਹਾਡੇ ਘਰ ਦੇ ਵਿੱਚ ਵੀ ਮਾੜੀਆਂ ਰੂਹਾਂ ਨੇ ਕਾਲੇ ਇਲਮ ਤੇ ਤੰਤਰ ਦਾ ਕੀਤਾ ਕਰਾਇਆ ਹੋਇਆ। ਤੇ ਇੱਕ ਜਦੋਂ ਖਾਲਸਾ ਜੀ ਤੁਹਾਡੇ ਘਰ ਦੇ ਵਿੱਚ ਆਪਾਂ ਕਿੰਨੀ ਵੀ ਮਰਜ਼ੀ ਤੁਸੀਂ ਸਫਾਈ ਰੱਖ ਲਓ, ਸਾਫ ਸੁਥਰਾ ਘਰ ਰੱਖ ਲਓ, ਪਰ ਫਿਰ ਵੀ ਤੁਹਾਡੇ ਘਰ ਦੇ ਵਿੱਚੋਂ ਬਦਬੂ ਆਉਂਦੀ ਰਹਿੰਦੀ ਏ। ਬਿਨਾਂ ਗੱਲ ਤੋਂ, ਬਿਨਾਂ ਵਜ੍ਹਾ ਤੋਂ ਖਾਲਸਾ ਜੀ ਬਦਬੂ ਆਉਂਦੀ ਰਹਿੰਦੀ ਏ। ਉਸ ਸਮੇਂ ਵੀ ਖਾਲਸਾ ਜੀ ਤੁਹਾਡੇ ਘਰ ਦੇ ਵਿੱਚ ਮਾੜੀਆਂ ਰੂਹਾਂ ਦਾ ਸਾਇਆ ਹੁੰਦਾ ਏ। ਤੇ ਇੱਕ ਖਾਲਸਾ ਜੀ ਤੁਹਾਡੇ ਘਰ ਦੇ ਵਿੱਚ ਇਲੈਕਟ੍ਰੀਸਿਟੀ ਵਾਲੀ ਕੋਈ ਵੀ ਚੀਜ਼ ਹੋਵੇ, ਬਿਜਲੀ ਵਾਲੀ, ਫਰਿੱਜ, ਕੂਲਰ, ਏਸੀ, ਕੋਈ ਵੀ ਚੀਜ਼ ਹੋਵੇ, ਮਾਈਕ੍ਰੋਵੇਵ, ਤਾਂ ਖਾਲਸਾ ਜੀ ਉਹਨਾਂ ਦੇ ਵਿੱਚ ਵੱਡੀ ਵੱਡੀ ਪ੍ਰੋਬਲਮ ਆਉਣੀ, ਕਦੇ ਕੁਝ ਖਰਾਬ ਹੋਣਾ, ਕਦੇ ਕੁਝ। ਕਈ ਵਾਰ ਤਾਂ ਆਪਾਂ ਨਵੀਂ ਚੀਜ਼ ਲੈ ਕੇ ਆਉਣੇ ਆ ਤਾਂ ਨਵੀਂ ਚੀਜ਼ ਦੇ ਵਿੱਚ ਵੀ ਕੋਈ ਵੱਡੀ ਖਰਾਬੀ ਪੈ ਜਾਣੀ, ਤਾਂ ਉਸ ਤੋਂ ਵੀ ਖਾਲਸਾ ਜੀ ਤੁਸੀਂ ਇਹ ਚੀਜ਼ ਸਮਝ ਸਕਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਕਾਲੇ ਇਲਮ ਤੇ ਤੰਤਰ ਦਾ ਸਾਇਆ ਹੈ, ਮਾੜੀਆਂ ਰੂਹਾਂ ਦਾ ਸਾਇਆ ਹੈ। ਕਿਉਂਕਿ ਖਾਲਸਾ ਜੀ ਇਹ ਜੋ ਮਾੜੀਆਂ ਰੂਹਾਂ ਹੁੰਦੀਆਂ ਨੇ, ਇਹ ਆਪਣੀ ਐਨਰਜੀ ਦੇ ਨਾਲ ਕਾਫੀ ਤਾਲਮੇਲ ਇਸ ਤਰ੍ਹਾਂ ਕਰ ਲੈਂਦੀਆਂ ਨੇ, ਤਾਂ ਹੀ ਆਪਾਂ ਨੂੰ ਇਹਨਾਂ ਜੋ ਸੰਕੇਤ ਮਿਲਦੇ ਨੇ ਇਹਨਾਂ ਤੋਂ ਪਤਾ ਲੱਗਦਾ ਹੈ ਖਾਲਸਾ ਜੀ ਕਿ ਆਪਣੇ ਘਰ ਦੇ ਵਿੱਚ ਕੋਈ ਮਾੜੀ ਰੂਹ ਹੈ। ਇਸੇ ਤਰ੍ਹਾਂ ਖਾਲਸਾ ਜੀ ਜੇਕਰ ਤੁਹਾਡੇ ਘਰ ਦੇ ਵਿੱਚ ਪੈਸਾ ਨਾ ਟਿਕਦਾ ਹੋਵੇ, ਪੈਸਾ ਇਸ ਤਰ੍ਹਾਂ ਹੀ ਤੁਸੀਂ ਵਕੀਲਾਂ ਨੂੰ ਦਿੰਦੇ ਜਾਓ, ਤੁਹਾਡੇ ਤੇ ਕੇਸ ਹੋਣ, ਪੈਸਾ ਤੁਹਾਡਾ ਲੱਗੀ ਜਾ ਰਿਹਾ ਹੈ, ਤੇ ਖਾਲਸਾ ਜੀ ਤੁਹਾਡੇ ਘਰ ਦੇ ਵਿੱਚ ਪਰਿਵਾਰ ਦਾ ਮੈਂਬਰ ਠੀਕ ਨਹੀਂ ਰਹਿੰਦਾ, ਕਦੇ ਕਿਸੇ ਵੀ ਡਾਕਟਰ ਤੋਂ ਦਵਾਈ, ਕਦੇ ਕਿਸੇ ਤੋਂ। ਕਈ ਵਾਰ ਤਾਂ ਖਾਲਸਾ ਜੀ ਰਿਪੋਰਟਾਂ ਕਰਵਾਉਣ ਦੇ ਬਾਵਜੂਦ ਵੀ ਰਿਪੋਰਟਾਂ ਦੇ ਵਿੱਚ ਕੁਝ ਨਹੀਂ ਆ ਰਿਹਾ, ਤੇ ਕਈ ਵਾਰ ਤਾਂ ਖਾਲਸਾ ਜੀ ਇੱਕ ਵਾਰ ਰਿਪੋਰਟ ਕਰਵਾਉਣ ਤੇ ਠੀਕ ਹੋ ਜਾਣਾ, ਦੂਸਰੀ ਵਾਰ ਕਰਵਾਉਣ ਤੇ ਕੋਈ ਹੋਰ ਪ੍ਰੋਬਲਮ ਰਿਪੋਰਟ ਦੇ ਵਿੱਚ ਆ ਜਾਣੀ, ਜਦੋਂ ਉਹ ਠੀਕ ਹੋਣੀ ਤੇ ਅੱਗੋਂ ਕੋਈ ਹੋਰ ਹੋ ਜਾਣੀ। ਜਦੋਂ ਇਸ ਤਰ੍ਹਾਂ ਦੇ ਹਾਲਾਤ ਖਾਲਸਾ ਜੀ ਤੁਹਾਡੇ ਨਾਲ ਬਣਦੇ ਨੇ ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਉੱਪਰ, ਤੁਹਾਡੇ ਘਰ ਤੇ ਕਾਲੇ ਇਲਮ ਤੇ ਤੰਤਰ ਦਾ ਸਾਇਆ ਹੈ। ਤੇ ਇੱਕ ਖਾਲਸਾ ਜੀ ਕਈ ਵਾਰ ਆਪਾਂ ਨੂੰ ਘਰਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਦੇਖਣ ਨੂੰ ਮਿਲਦਾ ਕਿ ਆਪਣੇ ਘਰ ਦੇ ਵਿੱਚ ਲਾਲ ਛਿੱਟੇ ਹੁੰਦੇ ਨੇ। ਉਹ ਲਾਲ ਛਿੱਟੇ ਨਹੀਂ ਹੁੰਦੇ, ਉਹ ਖੂਨ ਦੇ ਛਿੱਟੇ ਹੁੰਦੇ ਨੇ। ਉਹ ਜੋ ਅੱਜ ਕੱਲ੍ਹ ਦੇ ਤਾਂਤਰਿਕ ਪਖੰਡੀ ਹੁੰਦੇ ਆ, ਉਹ ਜਦੋਂ ਬਲੀ ਦਿੰਦੇ ਆ ਤਾਂ ਜੋ ਛਿੱਟੇ ਹੁੰਦੇ ਆ ਤੁਹਾਡੇ ਘਰ ਦੇ ਵਿੱਚ ਆਉਂਦੇ ਆ। ਇਸ ਤਰ੍ਹਾਂ ਖਾਲਸਾ ਜੀ ਕਈ ਵਾਰ ਤਾਂ ਕਈ ਭੈਣ ਭਰਾਵਾਂ ਦੇ ਜਿਵੇਂ ਆਪਣੇ ਘਰ ਦੇ ਵਿੱਚ ਕਬੜ ਹੁੰਦੇ ਨੇ, ਅਲਮਾਰੀਆਂ, ਉਹਨਾਂ ਦੇ ਵਿੱਚ ਤੱਕ ਛਿੱਟੇ ਗਏ ਹੁੰਦੇ ਨੇ, ਕੱਪੜਿਆਂ ਤੇ ਲੱਗੇ ਹੁੰਦੇ ਨੇ। ਜੇਕਰ ਖਾਲਸਾ ਜੀ ਤੁਹਾਡੇ ਘਰ ਦੇ ਵਿੱਚ ਤੁਹਾਡੇ ਕੱਪੜੇ ਦਾ ਕੱਟੇ ਜਾਣਾ, ਕੱਟ ਲੱਗਣੇ, ਜਦੋਂ ਇਸ ਤਰ੍ਹਾਂ ਦੇ ਵੀ ਤੁਹਾਨੂੰ ਮਿਲਦੇ ਆ ਨਿਸ਼ਾਨੀਆਂ, ਤਾਂ ਤੁਸੀਂ ਉੱਥੋਂ ਵੀ ਤੁਸੀਂ ਆਪਣਾ ਸਮਝ ਸਕਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਹੈ। ਇਹ ਖਾਲਸਾ ਜੀ ਕੋਈ ਵਹਿਮ ਭਰਮ ਦੇ ਵਿੱਚ ਪਾਉਣ ਵਾਲੀ ਗੱਲ ਨਹੀਂ, ਇੱਥੋਂ ਆਪਾਂ ਬਸ ਸਿਰਫ ਤੁਹਾਨੂੰ ਇਹੀ ਸਮਝਾ ਸਕਦੇ ਹਾਂ ਵੀ ਤੁਸੀਂ ਜਾਗਰੂਕ ਰਹੋ। ਹੁਣ ਕਈ ਵਾਰ ਤਾਂ ਖਾਲਸਾ ਜੀ ਜਦੋਂ ਇਸ ਤਰ੍ਹਾਂ ਆਪਣੇ ਘਰ ਦੇ ਵਿੱਚ ਹਾਦਸੇ ਹੁੰਦੇ ਨੇ ਤਾਂ ਇਹਨਾਂ ਹਾਦਸਿਆਂ ਨੂੰ ਠੀਕ ਕਰਨ ਦੇ ਲਈ ਕਈ ਪਰਿਵਾਰ ਤਾਂ ਸਿਆਣਿਆਂ ਦੇ ਕੋਲ ਜਾਣਾ ਸ਼ੁਰੂ ਕਰ ਦਿੰਦੇ ਨੇ, ਪਖੰਡੀਆਂ ਦੇ ਕੋਲ ਜਾਂਦੇ ਨੇ, ਜਾਣ ਦੇ ਬਾਵਜੂਦ ਵੀ ਕੋਈ ਗੱਲਬਾਤ ਨਹੀਂ ਬਣਦੀ। ਸਗੋਂ ਦੀ ਤੁਹਾਨੂੰ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ। ਇਸੇ ਤਰ੍ਹਾਂ ਖਾਲਸਾ ਜੀ ਇੱਕ ਭਾਈ ਸਾਹਿਬ ਜੀ ਦੇ ਨਾਲ ਉਹਨਾਂ ਦਾ ਦੋਸਤ ਸੀ ਤੇ ਉਹ ਮੁਸਲਮਾਨ ਸੀ। ਉਹ ਹਰ ਰੋਜ਼ ਗਰਾਊਂਡ ਦੇ ਵਿੱਚ ਖੇਡਣ ਜਾਂਦੇ ਸੀ ਤੇ ਉਹ ਮੁਸਲਮਾਨ ਸੀ ਜੋ ਦੋਸਤ ਉਹਨਾਂ ਦਾ, ਉਹ ਖੇਡਦਾ ਨਹੀਂ ਸੀ। ਉਹਦੇ ਕੋਲ ਕਾਫੀ ਲੋਕਾਂ ਨੇ ਆਉਣਾ ਤੇ ਉਹਦੇ ਕੋਲੋਂ ਪੁੱਛ ਕੇ ਚਲੇ ਜਾਣਾ। ਤੇ ਉਹਨਾਂ ਨੂੰ ਜਦੋਂ ਭਾਈ ਸਾਹਿਬ ਨੇ ਪੁੱਛਿਆ ਕਿ ਤੇਰੇ ਕੋਲ ਇੰਨੇ ਲੋਕ ਕਿਉਂ ਆਉਂਦੇ ਨੇ, ਤਾਂ ਖਾਲਸਾ ਜੀ ਉਹ ਕਹਿਣ ਲੱਗਾ ਕਿ ਮੈਂ ਇਹਨਾਂ ਦਾ ਹੱਲ ਕਰਦਾ, ਇਸ ਕਰਕੇ ਆਉਂਦੇ ਨੇ। ਪਰ ਕੁਝ ਸਮੇਂ ਦੇ ਬਾਅਦ ਦੇ ਵਿੱਚ ਖਾਲਸਾ ਜੀ ਉਹ ਜੋ ਮੁਸਲਮਾਨ ਦੋਸਤ ਸੀ ਉਹਨਾਂ ਦਾ, ਭਾਈ ਸਾਹਿਬ ਦਾ, ਉਹਨੇ ਦੱਸਿਆ ਕਿ ਮੇਰੀ ਬੇਟੀ ਬਿਮਾਰ ਹੋ ਗਈ ਹੈ, ਹਾਰਟ ਦੇ ਵਿੱਚ ਕੋਈ ਪ੍ਰੋਬਲਮ ਹੋ ਗਈ ਹੈ। ਤਾਂ ਖਾਲਸਾ ਜੀ ਉਸ ਬੰਦੇ ਨੇ ਭਾਈ ਸਾਹਿਬ ਨੂੰ ਖੁਦ ਦੱਸਿਆ ਕਿ ਮੈਂ ਕਿਸੇ ਲੋਕਾਂ ਦੇ ਨਾਲ ਬਹੁਤ ਬੁਰਾ ਕੀਤਾ, ਉਹਨਾਂ ਦੇ ਮਗਰ ਮਾੜੀਆਂ ਚੀਜ਼ਾਂ ਰੂਹਾਂ ਲਾਈਆਂ, ਜੋ ਕਿ ਮੈਨੂੰ ਇਹ ਦੁੱਖ ਇਸ ਮੇਰੀ ਬੇਟੀ ਦੇ ਜ਼ਰੀਏ ਮਿਲਿਆ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ ਜਿੰਨਾ ਕੁ ਥੋੜ੍ਹਾ ਬਹੁਤ ਉਹਨਾਂ ਨੂੰ ਕਰਨਾ ਕਰਾਉਣਾ ਆਉਣਾ ਹੁੰਦਾ ਏ, ਉਹ ਆ ਜਾਂਦਾ ਹੈ। ਜੋ ਸਹੀ ਦੇ ਨਾਲ ਜਦੋਂ ਉਹ ਗਲਤ ਕਰਦੇ ਨੇ, ਫਿਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਆਪਣੀ ਕਿਰਪਾ ਕਲਾ ਵਰਤਾਉਂਦੇ ਨੇ। ਉੱਥੇ ਮਾੜੀਆਂ ਰੂਹਾਂ ਦਾ ਜਦੋਂ ਅਸਰ ਨਹੀਂ ਹੁੰਦਾ ਤੇ ਉਹਨਾਂ ਤੇ ਪੁੱਠਾ ਪੈ ਜਾਂਦਾ ਹੈ। ਇਸ ਕਰਕੇ ਤੁਸੀਂ ਇੱਥੋਂ ਹੀ ਸਮਝ ਸਕਦੇ ਹੋ ਖਾਲਸਾ ਜੀ, ਜੋ ਆਪਣਾ ਨਹੀਂ ਸਹੀ ਸਵਾਰ ਸਕਦੇ, ਸਹੀ ਕਰ ਸਕਦੇ, ਉਹ ਦੂਜੇ ਦਾ ਕੀ ਸਹੀ ਕਰਨਗੇ। ਤੇ ਜਿਹੜੇ ਘਰ ਦੇ ਵਿੱਚ ਤਾਂ ਗੁਰਬਾਣੀ ਦੇ ਜਾਪ ਹੁੰਦੇ ਨੇ, ਸੇਵਾ ਸਿਮਰਨ ਕਰਦੇ ਆ, ਗੁਰਦੁਆਰਾ ਸਾਹਿਬ ਜਾਂਦੇ ਨੇ, ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਮਾੜੀਆਂ ਰੂਹਾਂ ਨਹੀਂ ਹੋਣਗੀਆਂ, ਕਾਲੇ ਇਲਮ ਤੇ ਤੰਤਰ ਦਾ ਸਾਇਆ ਨਹੀਂ ਹੋਵੇਗਾ। ਜਿਹੜੇ ਘਰ ਦੇ ਵਿੱਚ ਖਾਲਸਾ ਜੀ ਸ਼ਰਾਬ ਤੇ ਮਾਸ ਪਿਆ ਹੀ ਰਹਿੰਦਾ ਏ, ਦੀ ਬਹੁਤ ਜ਼ਿਆਦਾ ਵਰਤੋਂ ਹੁੰਦੀ ਏ, ਉੱਥੇ ਇਹ ਅਕਸਰ ਚੀਜ਼ਾਂ ਹੁੰਦੀਆਂ ਹੀ ਨੇ। ਕਾਲੇ ਇਲਮ ਤੇ ਤੰਤਰ ਦਾ ਸਾਇਆ ਰਹਿੰਦਾ ਉਹਨਾਂ ਘਰਾਂ ਦੇ ਵਿੱਚੋਂ। ਭਾਵੇਂ ਕਿੰਨਾ ਵੀ ਉੱਥੇ ਗੁਰਬਾਣੀ ਦੇ ਜਾਪ ਕਰ ਲਈਏ, ਸੇਵਾ ਸਿਮਰਨ ਕਰ ਲਈਏ, ਕਿੰਨੀ ਮਰਜ਼ੀ ਭਗਤੀ ਕਰ ਲਈਏ, ਕਰਨ ਦੇ ਬਾਵਜੂਦ ਵੀ ਖਾਲਸਾ ਜੀ ਮਾੜੀਆਂ ਰੂਹਾਂ ਦਾ ਸਾਇਆ ਰਹਿੰਦਾ ਹੀ ਰਹਿੰਦਾ ਹੈ, ਕਿਉਂਕਿ ਉਸ ਘਰ ਦੇ ਵਿੱਚ ਸੁਚਮਤਾ ਨਹੀਂ ਰਹਿੰਦੀ ਖਾਲਸਾ ਜੀ। ਇਸ ਕਰਕੇ ਮਾੜੀਆਂ ਰੂਹਾਂ ਦਾ ਸਾਇਆ ਹੁੰਦਾ ਏ ਆਪਣੀ ਗੁਰਬਾਣੀ ਦੇ ਜਾਪ ਕਰਨ ਦੇ ਬਾਵਜੂਦ ਵੀ। ਸੋ ਇਸੇ ਤਰ੍ਹਾਂ ਖਾਲਸਾ ਜੀ ਜਿਨ੍ਹਾਂ ਦੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਜਿਹੜੇ ਮਾਸ ਤੇ ਸ਼ਰਾਬ ਦਾ ਸੇਵਨ ਕਰਦੇ ਨੇ, ਉਹਨਾਂ ਦੇ ਨਾਲ ਮਾੜੀਆਂ ਰੂਹਾਂ ਦਾ ਸਾਇਆ ਰਹਿੰਦਾ ਹੈ। ਖਾਲਸਾ ਜੀ ਜਿਨ੍ਹਾਂ ਦੇ ਘਰ ਦੇ ਵਿੱਚ ਬੈਠਿਆਂ ਬੈਠਿਆਂ ਵਧੀਆ ਪਰਿਵਾਰ ਖੁਸ਼ ਹੁੰਦਾ ਏ, ਪਰ ਬੈਠਿਆਂ ਬੈਠਿਆਂ ਲੜਾਈ ਕਲੇਸ਼ ਸ਼ੁਰੂ ਹੋ ਜਾਂਦਾ ਏ ਬਿਨਾਂ ਗੱਲ ਤੇ ਬਿਨਾਂ ਵਜ੍ਹਾ ਤੇ, ਉਹਨਾਂ ਦੇ ਘਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਏ। ਤੇ ਇਹਨੂੰ ਦੂਰ ਕਰਨ ਦੇ ਲਈ ਖਾਲਸਾ ਜੀ ਆਪਾਂ ਨੂੰ ਕਿਸੇ ਵੀ ਪਖੰਡੀ ਜਾਂ ਤਾਂਤਰਿਕ ਦੇ ਕੋਲ ਨਹੀਂ ਜਾਣਾ ਚਾਹੀਦਾ। ਆਪਾਂ ਨੂੰ ਦੂਰ ਕਰਨ ਦੇ ਲਈ ਘਰ ਦੇ ਵਿੱਚ ਜੋਤ ਜਗਾਉਣੀ ਚਾਹੀਦੀ ਏ ਤੇ ਜਦੋਂ ਵੀ ਤੁਸੀਂ ਪਾਠ ਕਰਨਾ ਏ, ਗੁਰਬਾਣੀ ਦਾ ਅਭਿਆਸ ਕਰਨਾ ਏ, ਤਾਂ ਖਾਲਸਾ ਜੀ ਉਸ ਸਮੇਂ ਤੁਸੀਂ ਕੋਲ ਜਲ ਰੱਖਿਆ ਕਰੋ ਤੇ ਉਹ ਜਲ ਦਾ ਤੁਸੀਂ ਬਾਅਦ ਦੇ ਵਿੱਚ ਛੱਟਾ ਦੇਣਾ ਏ। ਅੰਦਰ ਤੋਂ ਲੈ ਕੇ ਜੋ ਜਲ ਦਾ ਛੱਟਾ ਬਾਹਰ ਨੂੰ ਲੈ ਕੇ ਆਉਣਾ ਹੈ, ਨਾ ਕਿ ਬਾਹਰੋਂ ਅੰਦਰ ਨੂੰ ਲੈ ਕੇ ਜਾਣਾ ਹੈ। ਸੋ ਇਸ ਤਰ੍ਹਾਂ ਤੁਸੀਂ ਜਲ ਦਾ ਛੱਟਾ ਵੀ ਦੇਣਾ ਹੈ ਤੇ ਆਪਣੇ ਘਰ ਦੇ ਵਿੱਚ ਜੋਤ ਵੀ ਜਗਾਉਣੀ ਏ। ਤੇ ਜਦੋਂ ਤੁਸੀਂ ਜੋਤ ਜਗਾਉਣੇ ਹੋ ਤਾਂ ਜੋਤ ਨੂੰ ਲੈ ਕੇ ਆਪਣੇ ਘਰ ਦੇ ਵਿੱਚ ਸਾਰੇ ਕਿਤੇ ਗੇੜਾ ਦੇ ਕੇ ਆ ਕੇ ਫਿਰ ਉਸ ਰੂਮ ਦੇ ਵਿੱਚ ਹੀ ਰੱਖਣਾ ਹੈ। ਸੋ ਖਾਲਸਾ ਜੀ, ਇਹ ਸੀ ਉਹ 4 ਨਿਸ਼ਾਨੀਆਂ ਜਿਨ੍ਹਾਂ ਤੋਂ ਆਪਾਂ ਨੂੰ ਪਤਾ ਲੱਗਦਾ ਏ ਕਿ ਆਪਣੇ ਘਰ ਦੇ ਉੱਪਰ ਕਾਲੇ ਇਲਮ ਜਾਂ ਤੰਤਰ ਦਾ ਕੀਤਾ ਕਰਾਇਆ ਹੈ ਜਾਂ ਮਾੜੀਆਂ ਰੂਹਾਂ ਦਾ ਸਾਇਆ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ, ਆਪਾਂ ਇਹ ਕੋਈ ਵਹਿਮ ਭਰਮ ਨਹੀਂ ਕਰ ਰਹੇ, ਆਪਾਂ ਇੱਕ ਜਾਗਰੂਕਤਾ ਦੇ ਲਈ ਆਪਾਂ ਇਹ ਤੁਹਾਨੂੰ ਦੱਸ ਰਹੇ ਹਾਂ ਕਿ ਜੇਕਰ ਤੁਹਾਨੂੰ ਇਹ ਨਿਸ਼ਾਨੀਆਂ ਮਿਲਦੀਆਂ ਨੇ ਤਾਂ ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਜਾਪ ਕਰਨਾ ਏ, ਕਿਸੇ ਗਲਤ ਰਸਤੇ ਤੇ ਨਹੀਂ ਜਾਣਾ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ, ਤਾਂ ਜੋ ਕਿ ਤੁਹਾਡੇ ਘਰ ਪਰਿਵਾਰ ਤੇ ਬੱਚਿਆਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹੇ। ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਦੇ ਘਰ ਪਰਿਵਾਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੇ ਹੀ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।